ਪੰਜਾਬ 'ਚ ਹੜ੍ਹ ਮੁਕਾਬਲੇ ਲਈ ਹੋ ਰਹੇ ਦਾਅਵੇ ਹਕੀਕਤ 'ਚ ਕਿੰਨੇ ਮਜ਼ਬੂਤ ਹਨ, ਇਹ ਸਵਾਲ ਬਣ ਗਿਆ ਹੈ। ਗੁਰਦਾਸਪੁਰ 'ਚ ਨਹਿਰੀ ਵਿਭਾਗ ਵੱਲੋਂ 10 ਕਰੋੜ ਰੁਪਏ ਦੀ ਲਾਗਤ ਨਾਲ ਦਰਿਆਵਾਂ ਦੀ ਮਜ਼ਬੂਤੀ ਅਤੇ 3 ਕਰੋੜ ਦੀ ਨਹਿਰ ਸਫਾਈ ਦੱਸਣ ਦੇ ਬਾਵਜੂਦ ਜ਼ਮੀਨੀ ਹਕੀਕਤ ਕੁਝ ਹੋਰ ਹੀ ਨਜ਼ਰ ਆ ਰਹੀ ਹੈ। SDO ਅਮਿਤ ਕੁਮਾਰ ਮੁਤਾਬਕ ਕੰਟਰੋਲ ਰੂਮ ਬਣਾਇਆ ਗਿਆ ਹੈ, 24 ਘੰਟੇ ਸਟਾਫ ਤਾਇਨਾਤ ਹੈ ਤੇ ਹੜ੍ਹ ਰੋਕੂ ਤਿਆਰੀਆਂ ਚੁਸਤ ਹਨ। ਪਰ ਜਦੋਂ ਸਾਡੀ ਟੀਮ ਨੇ ਰਿਐਲਿਟੀ ਚੈੱਕ ਕੀਤਾ ਤਾਂ ਕਈ ਥਾਵਾਂ ਤੇ ਸਿਰਫ ਖਾਨਾ ਪੂਰਤੀ ਹੀ ਹੋਈ ਮਿਲੀ। ਮੌਜੂਦ ਕਿਸਾਨਾਂ ਨੇ ਦੱਸਿਆ ਕਿ ਸਫਾਈ ਦੇ ਕੰਮ ਟੈਂਡਰ ਦੇਰੀ ਨਾਲ ਹੋਏ ਅਤੇ ਕੰਮ ਸ਼ੁਰੂ ਹੋਣ ਤੋਂ ਪਹਿਲਾਂ ਨਹਿਰਾਂ ਵਿੱਚ ਪਾਣੀ ਛੱਡ ਦਿੱਤਾ ਗਿਆ, ਜਿਸ ਕਾਰਨ ਪਾਣੀ ਟਾਇਲਾਂ ਤੱਕ ਨਹੀਂ ਪਹੁੰਚਿਆ। ਹੁਣ ਸਵਾਲ ਇਹ ਹੈ, ਦਾਅਵੇ ਕਿੰਨੇ ਠੋਸ ਹਨ ਅਤੇ ਕੀ ਇਸ ਦੀ ਜਾਂਚ ਹੋਗੀ ਜਾਂ ਇਹ ਵੀ ਇੱਕ ਰੂਟੀਨ ਪ੍ਰਕਿਰਿਆ ਬਣ ਕੇ ਰਹਿ ਜਾਵੇਗੀ?
ਸਫਾਈ ਨਹਿਰਾਂ ਦੀ ਹੈ ਹੀ ਨਹੀਂ ਕਿ ਪਾਣੀ ਸੂਏ 'ਚ ਆ ਨਹੀਂ ਰਿਹਾ ਜੀ। ਹਾਂਜੀ, ਤੇ ਟੇਲਾਂ ਤੇ ਪਾਣੀ ਜਾਣ ਡਿਆ, ਸਫਾਈ ਹੈ ਨਹੀਂ। ਵੇਖੋ ਤੁਹਾਡੇ ਸਾਹਮਣੇ, ਸਫਾਈ ਤਾਂ ਹੋ ਨਹੀਂ ਰਹੀ ਦੀ। ਹਾਂਜੀ, ਇੱਟਾਂ ਟੁੱਟੀਆਂ ਨੇ, ਹਰ ਪਾਸੇ ਸੂਏ ਦਾ ਮਾੜਾ ਹਾਲ ਆ।
ਘਾਹ ਬੂਟ ਵਿੱਚ ਬੜਾ।
ਘਾਹ ਬੂਟ ਬਹੁਤ ਜ਼ਿਆਦਾ ਵਿੱਚ ਜੀ।
ਹੋਰ ਕੀ ਕੀ ਵਿੱਚ ਬੂਟੀ ਬਾਟੀ?
ਬੂਟੀ ਬਾਟੀ ਆ, ਸਭ ਕੁਝ ਵਿੱਚ। ਵੇਖੋ ਘਾਹ ਕਿੰਨਾ ਵਾ। ਹਾਂਜੀ।
ਤੇ ਜਿਹੜਾ ਸਰਕਾਰੀ ਦੇ ਟੇਲਾਂ ਦੇ ਪਾਣੀ ਪਜਾਮਾ ਕਿੰਨਾ ਕੁ ਪੁੱਜ ਗਿਆ?
ਟੇਲਾਂ ਦੇ ਪਾਣੀ ਕਿੰਨਾ ਕੁ ਪਹੁੰਚਾ? ਪਾਣੀ ਪਹੁੰਚ ਨਹੀਂ ਡਿਆ ਟੇਲਾਂ ਤੇ ਜੀ। ਪਾਣੀ ਘੱਟ ਹੀ ਪਹੁੰਚਣ ਡਿਆ।
ਇਹ ਕਿਹੜੀ ਟੇਲ ਆ?
ਇਹ ਮੁਸਤਾ ਨੂੰ ਜਾਂਦੀ, ਬੱਚਕ ਨੂੰ ਜਾਂਦੀ ਹੈ ਜੀ।
ਅੱਛਾ, ਹੋਰ ਵੀ ਕਹਿੰਦੇ ਉਹ ਜਿਹੜੇ ਖਾਲੇ ਬਣਾਏ ਰੁੜ ਗਏ ਉਹ ਵੀ?
ਚੌਰਾਂ ਤੱਕ। ਸਾਡੇ ਉੱਧਰ ਤਾਂ ਰੋਹੀ ਵਾਲ ਖਾਲੇ ਬਣਿਆ, ਖਾਲੇ ਨਵੇਂ ਬਣੇ, ਖਾਲੇ ਰੁੜ ਗਏ ਆ ਜੀ। ਖਾਲੇ ਸੀਮੈਂਟ ਹੀ ਨਹੀਂ ਪਾਇਆ ਖਾਲ ਦੇ ਵਿੱਚ, ਕੱਚਾ ਸੀਮੈਂਟ ਮਾੜਾ ਮੋਟਾ ਪਾਇਆ, ਖਾਲ ਰੁੜ ਗਿਆ ਸਾਰੇ, ਟੁੱਟ ਗਿਆ, ਪਾਣੀ ਪਾਣੀ ਨਹੀਂ ਜਾਣ ਡਿਆ। ਹਾਂਜੀ।
ਤੇ ਜਿਹੜੀ ਸਰਕਾਰ ਦਾਅਵੇ ਕਰਦੀ ਸੀ?
ਦਾਅਵੇ ਤਾਂ ਸਰਕਾਰ ਬਥੇਰੇ ਕਰਦੀ, ਆਹ ਕਰ ਦਾਂਗੇ, ਜੇ ਕਰਦਾ। ਸਰਕਾਰ ਨੇ ਕੀਤਾ ਕੀ ਆ? ਕੱਖ ਨਹੀਂ ਕੀਤਾ ਜੀ। ਸਿਰਫ ਵੋਟਾਂ ਵਾਸਤੇ ਹੀ ਆ।
ਨਹਿਰਾਂ ਦੀ ਸਫਾਈ ਹੋਈ ਕੋਈ?
ਕੋਈ ਨਹਿਰਾਂ ਸਫਾਈ ਨਹੀਂ ਹੋਈ। ਕੀਤੀ ਆ ਮਾੜੀ ਮੋਟੀ ਕੀਤੀ, ਕੀ ਸਫਾਈ ਕੀਤੀ ਇਹਨਾਂ?
ਮੇਰਾ ਨਾਮ ਗੁਰਦੀਪ ਸਿੰਘ ਆ ਤੇ ਮੈਂ ਮੁਸਤਾਬਾਦ ਜੱਟਾਂ ਦਾ ਕਿਸਾਨ ਆ। ਮੇਰੀ ਜ਼ਮੀਨ ਦੋ ਖਾਲਿਆਂ ਤੇ ਪੈਂਦੀ ਆ। ਇੱਕ ਖਾਲਾ ਨਵਾਂ ਪਿੰਡ ਸਰਦਾਰਾਂ ਭੁੰਬਲੀ ਨੂੰ ਜਾਂਦਾ, ਦੂਸਰਾ ਇੱਥੇ ਬੱਬੇ ਵਾਲੀ ਗਾਜੀਕੋਟ ਤੋਂ ਰਜਵਾਹ ਨਿਕਲਦਾ। ਤੇ ਅਸੀਂ ਕੋਸ਼ਿਸ਼ ਤੇ ਸਾਡੀ ਇਹ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਖੇਤੀ ਦੇ ਲਈ ਨਹਿਰੀ ਪਾਣੀ ਦੀ ਵਰਤੋਂ ਕਰੀਏ। ਜੇ ਨਹਿਰੀ ਪਾਣੀ, ਕੁਦਰਤੀ ਪਾਣੀ ਦੀ ਵਰਤੋਂ ਕਰਾਂਗੇ ਤੇ ਥੱਲੜਾ ਪਾਣੀ ਵੀ ਬਚੂਗਾ ਤੇ ਬਿਜਲੀ ਵੀ ਬਚੇਗੀ ਤੇ ਜ਼ਿਮੀਂਦਾਰ ਵੀ ਬਚੇਗਾ। ਇਸ ਕਰਕੇ ਇਹ ਪੰਜਾਬ ਸਰਕਾਰ ਨੇ ਜੇ ਨਹਿਰੀ ਪਾਣੀ ਦੀ ਪ੍ਰਬੰਧ ਦੀ ਘਾਟ ਕਾਰਨ ਵੀ ਟਾਈਮ ਦੇ ਨਾਲ ਖਾਲਿਆਂ ਦੀ ਸਫਾਈ ਨਹੀਂ ਹੋਈ, ਟਾਈਮ ਦੇ ਨਾਲ ਟੈਂਡਰ ਨਹੀਂ ਹੁੰਦੇ। ਜੇ ਟੈਂਡਰ ਹੁੰਦੇ ਆ ਤੇ ਉਹ ਉਸ ਟਾਈਮ ਹੁੰਦੇ ਆ ਵੀ ਉਹ ਉਧਰੋਂ ਪਾਣੀ ਝੋਨੇ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋ ਜਾਂਦਾ ਤੇ ਉਹ ਪਾਣੀ ਛੱਡ ਦਿੰਦੇ ਆ ਤੇ ਫਿਰ ਮਾੜੀ ਮੋਟੀ JCB ਫੇਰ ਕੇ ਤੇ ਉਹ ਖਾਨਾ ਪੂਰਤੀ ਕਰਕੇ ਤੇ ਉਹ ਸਾਰਾ ਕੰਮ ਸਫਾਈ ਦਾ ਲਪੇਟ ਲਿਆ ਜਾਂਦਾ ਤੇ ਕਰੋੜਾਂ ਰੁਪਈਏ ਦਾ ਜਿਹੜਾ ਉਹ ਹੇਰਾਫੇਰੀ ਹੋ ਜਾਂਦੀ ਆ। ਤੇ ਹੇਰਾਫੇਰੀ ਹੋਣ ਕਰਕੇ ਉਹ ਜ਼ਿਮੀਂਦਾਰ ਨੂੰ ਟਾਈਮ ਦੇ ਨਾਲ ਟੇਲਾਂ 'ਤੇ ਪਾਣੀ ਨਹੀਂ ਪਹੁੰਚਦਾ, ਪੂਰਾ ਨਹੀਂ ਪਹੁੰਚਦਾ ਤੇ ਜ਼ਿਮੀਂਦਾਰਾਂ ਵਿਚਾਰਿਆਂ ਨੂੰ ਬੋਰੀਆਂ ਲਾਉਣੀਆਂ ਪੈਂਦੀਆਂ ਨੇ ਮੋਗਿਆਂ ਦੇ ਅੱਗੇ। ਬੋਰੀਆਂ ਲਾ ਕੇ ਫਿਰ ਪਾਣੀ ਚਾੜਿਆ ਜਾਂਦਾ ਜਿਹੜਾ ਕਿ ਮਾੜਾ ਮੋਟਾ ਹੁੰਦਾ।
ਕਈ ਖਾਲੇ ਸਰਕਾਰ ਨੇ ਪੱਕੇ ਕੀਤੇ ਆ ਤੇ ਉਹ ਪੱਕੇ ਮਗਰੋਂ ਹੋਏ ਆ ਤੇ ਟੁੱਟ ਅਗੇਤੇ ਗਏ ਆ। ਕਰੋੜਾਂ ਰੁਪਈਆ ਸਰਕਾਰ ਨੇ ਉਹ 'ਤੇ ਇਨਵੈਸਟ ਕੀਤਾ, ਪਰ ਉਹ 'ਤੇ ਘਟੀਆ ਮਟੀਰੀਅਲ ਹੋਣ ਕਰਕੇ, ਪੂਰਾ ਮਟੀਰੀਅਲ ਨਾ ਲਾਉਣ ਕਰਕੇ ਉਹ ਕਈ ਜਗ੍ਹਾ ਤੋਂ ਟੁੱਟ ਜਾਂਦਾ ਤੇ ਟੁੱਟਣ ਕਰਕੇ ਕਈ ਨਾ ਕਈ ਵਾਰਾਂ ਦੋ ਦੋ ਦਿਨ ਉਹ 'ਚ ਪਾਣੀ ਨਹੀਂ ਛੱਡਿਆ ਜਾਂਦਾ ਸੂਏ ਦੇ ਵਿੱਚ ਤੇ ਟਾਈਮ ਦੇ ਨਾਲ ਜ਼ਿਮੀਂਦਾਰ ਨੂੰ ਪਾਣੀ ਨਹੀਂ ਮਿਲਦਾ ਤੇ ਬਿਜਾਈ ਦਾ ਕੰਮ ਜਿਹੜਾ ਵਾ ਉਹ ਲੇਟ ਹੁੰਦਾ, ਬੜੀ ਪਰੇਸ਼ਾਨੀ ਹੁੰਦੀ ਆ। ਅਸੀਂ ਤੇ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਕਿਉਂ ਬਾਰ-ਬਾਰ ਸੂਏ ਟੁੱਟਦੇ ਆ, ਕਿਉਂ ਬਾਰ-ਬਾਰ ਇੱਦਾਂ ਹੁੰਦਾ। ਇਸ ਕਰਕੇ ਅਸੀਂ ਮਹਿਕਮੇ ਤੋਂ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਕੀਤੀ ਜਾਵੇ, ਜਿਹੜੇ ਕੰਕਰੀਟ ਦੇ ਬਣੇ ਖਾਲੇ ਆ ਉਹਨਾਂ ਦਾ ਦੇਖਿਆ ਜਾਵੇ ਵੀ ਇਹ ਜਿਹੜਾ ਘਟੀਆ ਮਟੀਰੀਅਲ ਲੱਗਾ ਉਹਦਾ ਜ਼ਿੰਮੇਵਾਰ ਕੌਣ ਆ, ਇਹ ਕਿੱਥੇ ਹੇਰਾਫੇਰੀ ਹੋਈ ਆ, ਕਿਉਂ ਇੱਦਾਂ ਹੋਇਆ ਵਾ, ਉਹਨੂੰ ਠੀਕ ਕਰਵਾਇਆ ਜਾਵੇ ਅਤੇ ਖਾਲਿਆਂ ਦੇ ਵਿੱਚ ਪੂਰਾ ਪ੍ਰਾਪਰ ਪਾਣੀ ਛੱਡਿਆ ਜਾਵੇ। ਜੇ ਪਾਣੀ ਪੂਰਾ ਛੱਡਾਂਗੇ ਤਾਂ ਸਾਡਾ ਹੇਠਲਾ ਪਾਣੀ ਵੀ ਬਚੇਗਾ ਅਤੇ ਹੇਠਲਾ ਪਾਣੀ ਬਚਾਉਣਾ ਇਸ ਮੌਕੇ ਬਹੁਤ ਜ਼ਰੂਰੀ ਆ ਅਤੇ ਖੇਤੀ ਵਾਸਤੇ ਲਾਹੇਵੰਦ ਵਾ ਇਹ ਜਿਹੜਾ ਸਾਡਾ ਕੁਦਰਤੀ ਪਾਣੀ ਆ। ਇੰਨਾ ਕੁਝ ਕਹਿੰਦਾ ਹੋਇਆ ਇਹ ਮਹਿਕਮਿਆਂ ਤੋਂ ਜਾਂਚ ਦੀ ਮੰਗ ਕਰਦਾ।
ਮੇਰਾ ਨਾਮ SDO Amit Kumar Luna, drainage Gurdaspur ਤੋਂ। ਹੜ੍ਹ ਰੋਕੂ ਪ੍ਰਬੰਧ ਜਿਹੜੇ ਸਾਡੇ ਆ ਉਹ ਇਸ ਤਰ੍ਹਾਂ ਨੇ ਕਿ ਸਾਡੇ ਜਿਹੜੇ ਸਭ ਤੋਂ ਪਹਿਲਾਂ ਜਿਹੜੀ ਸਾਡੇ ਡਿਵੀਜ਼ਨ ਲੈਵਲ ਦੇ ਪਲੱਸ ਜ਼ਿਲ੍ਹਾ ਲੈਵਲ ਦੇ ਡੀਸੀ ਆਫਿਸ 'ਤੇ ਇੱਕ flood control room ਸਥਾਪਿਤ ਕੀਤਾ ਗਿਆ, ਜਿੱਥੇ ਆਉਣ ਵਾਲੇ ਫਲੱਡ ਦੇ ਜਿੰਨੇ ਵੀ ਅਪਡੇਟਸ ਨੇ ਉਹ ਦਿੱਤੇ ਜਾਣਗੇ ਅਤੇ ਹੜ੍ਹ ਰੋਕੂ ਪ੍ਰਬੰਧ ਕਰਵਾਏ ਜਾਣਗੇ। ਇਸ ਤੋਂ ਇਲਾਵਾ ਸਾਡੇ ਮੰਡਲ ਦਫ਼ਤਰ ਅਧੀਨ SDMF fund ਦੇ ਰਾਹੀਂ 10 ਕਰੋੜ ਦੀ ਲਾਗਤ ਨਾਲ ਕੰਮ ਕਰਵਾਏ ਜਾ ਰਹੇ ਨੇ, ਜੋ ਕਿ ਚੱਲ ਰਹੇ ਨੇ। ਇਸ ਤੋਂ ਇਲਾਵਾ 3.5 ਕਰੋੜ ਰੁਪਏ ਨਾਲ ਸਾਡੀ ਜਿਹੜੀ ਡਰੇਨਾਂ ਦੀ ਸਫਾਈਆਂ ਦੇ ਕੰਮ ਚੱਲ ਰਹੇ ਨੇ। ਇਸ ਤੋਂ ਇਲਾਵਾ ਸਾਡੇ 60 ਤੋਂ 70 ਹਜ਼ਾਰ ਜਿਹੜੀ ਖਾਲੀ ਬੋਰੀਆਂ ਦਾ ਪ੍ਰਬੰਧ ਕੀਤਾ ਗਿਆ, ਜੋ ਅਸੀਂ ਐਮਰਜੈਂਸੀ ਵੇਲੇ ਵਰਤੀ ਜਾਵੇਗੀ ਤਾਂ ਜੋ ਫਲੱਡ ਨੂੰ ਰੋਕਿਆ ਜਾ ਸਕੇ। ਬਾਕੀ ਜੋ ਵੀ ਸਾਡੇ ਉੱਚ ਅਧਿਕਾਰੀਆਂ ਵੱਲੋਂ ਅਪਡੇਟਸ ਆਉਣਗੇ ਫਲੱਡ ਨਾਲ ਰਿਲੇਟਿਡ, ਉਹ ਨਾਲ ਦੀ ਨਾਲ ਅਸੀਂ ਡੀਸੀ ਆਫਿਸ ਦੇ ਉੱਪਰ ਜ਼ਿਲ੍ਹਾ ਪ੍ਰਬੰਧਕੀ ਨੂੰ ਆਪਾਂ ਸੂਚਿਤ ਕਰ ਦਿੱਤਾ ਜਾਵੇਗਾ।
ਸਰਕਾਰ ਵੱਲੋਂ ਤਿਆਰੀਆਂ ਪੂਰੀਆਂ ਨੇ?
ਜੀ, ਸਰਕਾਰ ਵੱਲੋਂ ਤਿਆਰੀ ਪੂਰੀ ਹੈ।